ਪੰਜਾਬੀ ਫਿਲਮਾਂ ਦੇ ਕਲਾਕਾਰ ਅਕਸਰ ਹੀ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਰਹਿੰਦੇ ਨੇ ਤੇ ਅੱਜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵੀ ਪੰਜਾਬੀ ਫਿਲਮ ਦੇ ਦਿੱਗਜ ਕਲਾਕਾਰ ਜਿਹੜੇ ਆ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਨੇ ਤੇ ਉੱਥੇ ਮੱਥਾ ਟੇਕਿਆ ਹੈ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਉਸ ਤੋਂ ਬਾਅਦ, ਮੱਥਾ ਟੇਕਣ ਤੋਂ ਬਾਅਦ ਉਹਨਾਂ ਨੇ ਸ਼ਹਿਰ ਵਿੱਚ ਪ੍ਰੈਸ ਕਾਨਫਰੰਸ ਰਾਹੀਂ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਵੀ ਸਾਡੀ ਇੱਕ ਨਵੀਂ ਫਿਲਮ ਆ ਰਹੀ ਹੈ Majnu, ਉਸ ਦੀ ਜਿਹੜੀ ਕਾਮਯਾਬੀ ਲਈ ਅਸੀਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਬਹੁਤ ਹੀ ਵਧੀਆ ਫਿਲਮ ਹੈ, ਪੰਜਾਬੀ ਫਿਲਮ ਹੈ, ਪੰਜਾਬ ਦਾ ਸੱਭਿਆਚਾਰ ਇਸ 'ਤੇ ਦਿਖਾਇਆ ਗਿਆ ਹੈ। ਬਾਕੀ ਦੀ ਜਾਣਕਾਰੀ ਆਓ ਸੁਣਦੇ ਹਾਂ ਕੀ ਕਹਿਣਾ ਹੈ ਉਹਨਾਂ ਦਾ।
ਵਧੀਆ ਮੈਂ ਐਕਸਪੀਰੀਅੰਸ ਕੀਤਾ, ਲਾਈਕ ਇੱਕ ਫੈਮਿਲੀ ਵਰਗੋਂ ਸਾਰਿਆਂ ਨੇ ਸਾਥ ਦਿੱਤਾ। ਸਾਡੀ ਆਪਣੀ ਕੰਪਨੀ ਦੀ ਫਿਲਮ ਹੈ ਸ਼ਾਲੀਮਾਰ ਪ੍ਰੋਡਕਸ਼ਨ ਦੀ, ਤੇ ਸਾਡੇ ਪ੍ਰੋਡਿਊਸਰ ਨੇ ਤਿਲੋਕ ਕੋਠਾਰੀ ਜੀ, ਜੋ ਬੰਬੇ ਤੋਂ ਨੇ, ਤੇ ਸਾਡੇ ਡਾਇਰੈਕਟਰ ਨੇ ਬਾਲੀਵੁੱਡ ਤੋਂ ਹੀ ਨੇ ਸੁਜਾਤ ਇਕਬਾਲ ਖਾਨ ਜੀ। ਤੇ ਇਹ ਇੱਕ ਫੈਮਿਲੀ ਫਿਲਮ ਹੈ ਸਰ, ਅਸੀਂ ਫੈਮਿਲੀ ਵਾਂਗੂ ਇਹਦੇ ਵਿੱਚ ਕੰਮ ਕੀਤਾ ਹੈ। ਗੁਰਮੀਤ ਜੀ ਸਾਡੇ ਮਾਣਯੋਗ, ਇਹਨਾਂ ਨੇ ਸਾਡਾ ਮਿਊਜ਼ਿਕ ਇੰਨਾ ਵਧੀਆ ਦਿੱਤਾ ਹੈ, ਸਾਨੂੰ ਬਹੁਤ ਮਾਣ ਹੈ ਕਿ ਇਹਨਾਂ ਨੇ ਸਾਡਾ ਮਿਊਜ਼ਿਕ ਬਣਾਇਆ ਸਾਡੀ ਫਿਲਮ ਦਾ। ਤੇ ਸਾਡੇ ਮੈਮ ਸਿਮਰਨ ਭਾਰਦਵਾਜ ਜੀ ਤੇ ਹੋਰ ਵੀ ਜਿਹੜੇ ਸਿੰਗਰ ਹੈਗੇ ਨੇ, ਹਸ਼ਮਤ ਸੁਲਤਾਨਾ ਜੀ ਤੇ ਜੈਸਮਿਨ ਅਖਤਰ ਜੀ, ਕਮਲ ਖਾਨ ਜੀ, ਸਾਰਿਆਂ ਨੇ ਬਹੁਤ ਵਧੀਆ ਸਾਨੂੰ ਗਾਣੇ ਦਿੱਤੇ ਨੇ ਤੇ ਉਹਨਾਂ ਦਾ ਮਿਊਜ਼ਿਕ ਸਰ ਨੇ ਬਣਾਇਆ, ਗੁਰਮੀਤ ਜੀ ਨੇ। ਤੇ ਸਾਨੂੰ ਇਹੀ ਲੱਗਦਾ ਹੈ ਕਿ ਇਸ ਫਿਲਮ ਦੇ ਵਿੱਚ ਜੋ ਮਿਊਜ਼ਿਕ ਨੇ ਜੋ ਕੰਮ ਕੀਤਾ ਹੈ, ਉਹ ਅਸੀਂ ਮਤਲਬ ਇਹਨਾਂ ਦੇ ਦੇਣਦਾਰ ਰਵਾਂਗੇ। ਇਹਨਾਂ ਨੇ ਬਹੁਤ ਵਧੀਆ ਮਿਊਜ਼ਿਕ ਦਿੱਤਾ ਹੈ ਸਾਨੂੰ। ਤੇ ਸਾਡੀ ਫਿਲਮ ਦੇ ਵਿੱਚ ਸਾਡੇ ਰਿਸਪੈਕਟਡ ਸ਼ਿਵਿੰਦਰ ਮਹਿਲ ਜੀ, ਮਲਕੀਤ ਰੌਣੀ ਜੀ, ਸਾਡੇ ਪਦਮ ਸ਼੍ਰੀ ਨਿਰਮਲ ਰਿਸ਼ੀ ਮੈਮ ਜੀ, ਗੁਰਪ੍ਰੀਤ ਭੰਗੂ ਮੈਮ ਜੀ, ਸਾਰਿਆਂ ਨੇ ਇੱਕ ਫੈਮਿਲੀ ਵਾਂਗੂ ਸਾਡਾ ਸਾਥ ਦਿੱਤਾ ਹੈ। ਅਸੀਂ ਇਹਦੇ ਵਿੱਚ ਕੰਮ ਕੀਤਾ ਹੈ ਫਿਲਮ ਦੇ ਵਿੱਚ। ਮੈਂ ਬਹੁਤ ਜ਼ਿਆਦਾ ਇਹਨਾਂ ਦੀ ਮਤਲਬ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਹਨਾਂ ਨਾਲ ਸਕਰੀਨ ਸ਼ੇਅਰ ਕਰਨ ਦਾ ਮੈਨੂੰ ਮੌਕਾ ਮਿਲਿਆ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਫਿਲਮ ਦਾ ਕੈਰੈਕਟਰ ਵੀ ਮੇਰਾ ਇੱਕ ਪੇਂਡੂ ਜਿਹੀ ਕੁੜੀ ਦਾ ਕੈਰੈਕਟਰ ਹੈ, ਜੋ ਕਿ ਲਾਈਕ ਇੱਕਦਮ ਮਤਲਬ ਕਦੇ ਵੀ ਉਹ ਕਦੇ ਵੀ ਲੜ ਸਕਦੀ ਹੈ, ਬਸ ਉਹਨੂੰ Majnu ਹੀ ਚਾਹੀਦਾ ਹੈ ਇਸ ਫਿਲਮ ਦੇ ਵਿੱਚ। ਤੇ ਸਾਡੀ ਜਿਹੜੀ ਦੂਜੀ ਐਕਟਰ ਹੈਗੇ ਨੇ ਸਾਡੇ ਨਾਲ ਸੈਬੀ ਸੂਰੀ ਜੀ, ਹੁਣ ਸਾਨੂੰ ਦੋਨਾਂ ਨੂੰ Majnu ਚਾਹੀਦਾ ਹੈ। ਤੇ ਹੁਣ ਅਸੀਂ 22 ਮਾਰਚ ਨੂੰ ਅਸੀਂ ਤੁਹਾਨੂੰ ਸਾਰਿਆਂ ਨੂੰ ਆਹੀ ਕਵਾਂਗੇ ਕਿ ਤੁਸੀਂ ਥੀਏਟਰ 'ਚ ਆਓ ਤਾਂ ਕਿ ਸਾਨੂੰ ਦੱਸੋ ਕਿ ਤੁਹਾਨੂੰ ਸਾਡੀ ਫਿਲਮ ਕਿਵੇਂ ਦੀ ਲੱਗੀ। ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਡੇ ਦੋਨਾਂ 'ਚੋਂ Majnu ਕਿਹਦਾ ਹੋਇਆ।
ਠੀਕ ਹੈ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਔਰ ਸਾਡੀ ਸਾਰੀ ਟੀਮ ਵੱਲੋਂ ਗੁਰੂ ਰਾਮਦਾਸ ਨਗਰੀ ਦੇ ਮੀਡੀਆ ਨੂੰ ਬਹੁਤ ਹੀ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਸੀਂ ਅਕਸਰ ਜਦੋਂ ਜਦੋਂ ਵੀ ਅਸੀਂ ਇੱਥੇ ਆਉਂਦੇ ਰਹੇ ਹਾਂ, ਤੁਸੀਂ ਬਹੁਤ ਸਾਥ ਦਿੱਤਾ ਹੈ। ਮੈਂ ਤਾਂ ਇਹ ਬਹੁਤ ਪਹਿਲਾਂ ਤੋਂ ਜੁੜਿਆ ਹੋਇਆ, ਕਿਉਂਕਿ ਮੈਨੂੰ ਉਹ ਦੱਸਣਾ ਹੀ ਪੈਂਦਾ ਹੁੰਦਾ ਕਿ ਮੇਰੀ ਸ਼ੁਰੂਆਤ ਐਜ਼ ਹੀਰੋ 1981 'ਚ ਪਹਿਲੀ ਸ਼ੂਟਿੰਗ ਕੀਤੀ ਸੀ ਅਸੀਂ ਅੰਮ੍ਰਿਤਸਰ, ਪਟਵਾਰੀ ਫਿਲਮ ਦਾ ਨਾਂ ਸੀ।
ਅੱਛਾ, ਪਟਵਾਰੀ।
ਤੇ ਮੈਂ ਤਾਂ ਭੁੱਲ ਨਹੀਂ ਸਕਦਾ, ਕਿਉਂਕਿ ਮੈਨੂੰ ਤਾਂ ਇੱਕ ਕਿਸਮ ਦਾ ਮੇਰਾ ਤਾਂ ਇਸ ਲਾਈਨ ਦੇ ਵਿੱਚ ਬਰਥ ਹੋਇਆ ਉਦੋਂ। So thank you very much. ਰਹੀ ਗੱਲ ਫਿਲਮਾਂ ਦੀ, ਫਿਲਮਾਂ ਤਾਂ ਬਣਦੀਆਂ ਰਹਿੰਦੀਆਂ, ਬਣਦੀਆਂ ਰਹੀਆਂ। ਮੈਂ ਹੁਣ ਤੱਕ 350 ਦੇ ਕਰੀਬ ਫਿਲਮਾਂ ਕਰ ਚੁੱਕਿਆ ਹਾਂ, ਹਿੰਦੀ, ਪੰਜਾਬੀ, ਮਲਿਆਲਮ, ਤਾਮਿਲ, ਤੇਲਗੂ ਵਗੈਰਾ ਸਭ। ਸੋ ਹਰ ਬੰਦਾ, ਹਰ ਪ੍ਰੋਡਿਊਸਰ ਫਿਲਮ ਬਣਾਉਂਦਾ ਹੈ ਜਦੋਂ ਵੀ, ਉਹਦੇ ਦਿਮਾਗ 'ਚ ਇੱਕ ਚੀਜ਼ ਹੁੰਦੀ ਹੈ, ਇੱਕ ਤਾਂ ਦੋ ਤਿੰਨ ਚੀਜ਼ਾਂ ਨਾਲ ਜੁੜੀਆਂ ਹੁੰਦੀਆਂ ਕਿ ਇੱਕ ਤਾਂ ਉਹਨੂੰ ਸ਼ੌਕ ਹੁੰਦਾ ਹੈ ਕਿ ਵੀ ਫਿਲਮ ਬਣਾਈਏ ਆਪਣੇ ਕਲਚਰ ਦੀ, ਆਪਣੇ ਪੰਜਾਬੀਅਤ ਦੀ। ਦੂਸਰਾ, ਹਰ ਪ੍ਰੋਡਿਊਸਰ ਜ਼ਰੂਰ ਇਹ ਉਮੀਦ ਕਰਦਾ ਕਿ ਵੀ ਮੈਂ ਕੁਛ ਨਾ ਕੁਛ ਇਹਦੇ ਵਿੱਚੋਂ ਕਮਾਵਾਂ, ਕਿਉਂਕਿ ਇਹ ਚੈਰਿਟੀ ਦੇ ਨਾਲ ਤਾਂ ਵਾਸਤੇ ਤਾਂ ਕੋਈ ਫਿਲਮ ਕੋਈ ਵੀ ਨਹੀਂ ਬਣਾਉਂਦਾ, ਨਾਟ ਏ ਸਿੰਗਲ ਵਨ, ਇਹ ਤੁਸੀਂ ਸਾਰੇ ਜਾਣਦੇ ਆ। ਸੋ ਫਿਲਮ ਅੱਛੀ ਬਣੀ ਹੈ, ਇੱਕ ਬੈਲੈਂਸ ਬਜਟ ਦੇ ਵਿੱਚ ਬਣੀ ਹੈ, ਕੋਈ ਛਲਾਂਗਾਂ ਨਹੀਂ ਮਾਰੀਆਂ, ਕੋਈ ਇੱਧਰ ਨਹੀਂ ਉੱਧਰ ਨਹੀਂ, ਹਰ ਬੰਦਾ ਚੰਗੀ ਫਿਲਮ ਬਣਾਉਂਦਾ ਹੈ ਆਪਣੇ ਵੱਲੋਂ। ਤਾਂ ਜਿਵੇਂ ਸਾਡੇ ਹੀਰੋ ਨੇ ਦੱਸਿਆ ਕਿ ਹਰ ਬੰਦਾ ਆਪਣੇ ਵਾਸਤੇ ਸ਼ੋਲੇ ਫਿਲਮ ਬਣਾ ਕੇ ਚੱਲਦਾ ਵੀ ਮੇਰੀ ਫਿਲਮ ਸੁਪਰ ਡੁਪਰ ਹਿੱਟ ਹੋਵੇ। ਇੱਕ ਚੀਜ਼ ਜੋ ਮੈਂ ਇੰਨੇ ਟਾਈਮ ਦੇ ਵਿੱਚ ਮਹਿਸੂਸ ਕੀਤੀ ਹੈ ਕਿ ਜਿਹੜੇ ਸਾਡੇ ਕਿਰਦਾਰ ਹੈ, ਅਸੀਂ ਇਹਦੇ ਵਿੱਚ ਅਸੀਂ ਹਰ ਉਹਦੇ ਵਿੱਚ ਨਏ, ਮਤਲਬ ਡਬਲ ਜ਼ਿੰਦਗੀ ਜੀਂਦੇ ਹਾਂ। ਜਿਹੜੇ ਕਿਰਦਾਰ ਹੁੰਦੇ ਨੇ, ਜੋ ਵੀ ਇਹਦੇ ਫਿਲਮਾਂ 'ਚ ਕੰਮ ਕਰਦੇ ਨੇ, ਇੱਕ ਤਾਂ ਉਹਨਾਂ ਦਾ ਜੋ ਘਰੇਲੂ ਜਿਸ ਤਰ੍ਹਾਂ ਦੇ ਵਿੱਚ ਉਹਨਾਂ ਦਾ ਰੂਟੀਨ ਹੈ ਵਰਕ ਜ਼ਿੰਦਗੀ ਦਾ, ਤੇ ਦੂਸਰਾ ਫਿਲਮਾਂ ਦੇ ਵਿੱਚ ਅਸੀਂ ਆਉਂਦੇ ਹਾਂ, ਕਰਦੇ ਹਾਂ। ਪਰ ਫਿਲਮ ਦਾ ਹਿੱਟ ਹੋਣਾ ਸਭ ਤੋਂ ਪਹਿਲਾਂ ਫਾਇਦਾ ਹੁੰਦਾ ਹੈ ਪ੍ਰੋਡਿਊਸਰ ਨੂੰ, ਡਾਇਰੈਕਟਰ ਨੂੰ ਤੇ ਹੀਰੋ ਹੀਰੋਇਨ। ਫਿਰ ਨਾਲ ਜੁੜ ਜਾਂਦੀਆਂ ਚੀਜ਼ਾਂ ਵੀ ਇਹਦੇ ਵਿੱਚ ਫਿਲਮ ਵੀ ਸਭ ਕੁਝ ਹੈ ਤੇ ਕਿਹਦਾ ਕਿਰਦਾਰ ਕਿਹਨੇ ਕਿਵੇਂ ਨਿਭਾਇਆ, ਕਿਉਂਕਿ ਇਹ ਸਾਰਾ ਕੰਬੀਨੇਸ਼ਨ ਹੈ ਬਣਿਆ ਹੋਇਆ ਜ਼ਿੰਦਗੀ ਦੇ ਵਿੱਚ। ਜਦੋਂ ਵੀ ਕੋਈ ਚੀਜ਼ ਉੱਠਦੀ ਹੈ, ਉਹਦੇ ਨਾਲ ਸਾਰੀਆਂ ਚੀਜ਼ਾਂ ਜੁੜੀਆਂ ਹੁੰਦੀਆਂ। ਤੁਸੀਂ ਵੀ ਦੇਖਦੇ ਆ ਅਕਸਰ ਇੱਕ ਫਿਲਮ ਹੀ ਹਿੱਟ ਨਹੀਂ ਹੁੰਦੀ, ਸਾਰਾ ਕੁਝ ਪੂਰੀ ਯੂਨਿਟ ਹਿੱਟ ਹੋ ਜਾਂਦੀ ਹੈ, ਡਾਇਰੈਕਟਰ ਹਿੱਟ ਹੋ ਜਾਂਦਾ ਹੈ, ਪ੍ਰੋਡਿਊਸਰ ਦੀ ਲੱਗੀ ਹੋਈ ਲਾਗਤ ਉਹਨੂੰ ਵਾਪਸ ਆ ਜਾਂਦੀ ਹੈ।
ਸੋ ਅਸੀਂ ਵੀ ਇਹ ਫਿਲਮ ਬਣਾਈ ਹੈ ਸਾਰਿਆਂ ਨੇ ਮਿਲ ਕੇ। ਬਹੁਤ ਅੱਛੀ ਟੀਮ ਹੈ, ਡਾਇਰੈਕਟਰ ਬਹੁਤ ਅੱਛਾ ਹੈ ਤੇ ਪ੍ਰੋਡਿਊਸਰ ਬਟ ਨੈਚੁਰਲ ਅੱਛਾ ਹੋਏਗਾ ਤੇ ਤੁਹਾਡੇ ਸਾਹਮਣੇ ਅੱਜ ਇੱਥੇ ਤੱਕ ਲੈ ਕੇ ਆਇਆ। ਰਾਈਟਰ ਨੇ ਬਹੁਤ ਆਪਣੀ ਜ਼ਰੂਰਤ ਤੋਂ ਜ਼ਿਆਦਾ ਮਿਹਨਤ ਕੀਤੀ ਹੈ। ਰਹੀ ਗੱਲ ਮਿਊਜ਼ਿਕ ਦੀ, ਜੇ ਆਪਾਂ ਅੱਜ ਤੋਂ 30, 35, 40 ਸਾਲ ਵੀ ਪਿੱਛੇ ਚਲੇ ਜਾਈਏ ਤੇ ਵਿਦਆਊਟ ਮਿਊਜ਼ਿਕ ਫਿਲਮ ਨਹੀਂ ਹੁੰਦੀ। ਪੁਰਾਣੇ ਟਾਈਮ ਤੇ ਦੇਖ ਲਓ, ਫਿਲਮਾਂ ਜਿੰਨੀਆਂ ਵੀ ਆਉਂਦੀਆਂ ਸੀਗੀਆਂ, ਅਸੀਂ ਤੇ ਉਦੋਂ ਛੋਟੇ ਛੋਟੇ ਸੀ ਜਦੋਂ ਰਫੀ ਸਾਹਿਬ, ਇੱਥੇ ਤੱਕ ਆਸ਼ਾ ਭੋਂਸਲੇ ਜੀ, ਸਾਰੇ ਕੁਝ ਹੋਰ ਸਿੰਗਰ ਵੀ ਆਉਂਦੇ ਸੀਗੇ ਨਾਲ ਨਾਲ। ਉਦੋਂ ਮਿਊਜ਼ਿਕ ਦਾ ਮੈਂ ਤੇ ਇਹ ਕਹਾਂਗਾ ਕਿ 60-40 ਨਹੀਂ, 70-40, 70-30 ਦਾ ਯੋਗਦਾਨ ਹੁੰਦਾ ਹੁੰਦਾ ਸੀਗਾ।
ਹਾਂਜੀ, ਰੋਲ। ਹਾਂਜੀ ਜੀ ਸਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸਿਮਰਨ ਭਾਰਦਵਾਜ। ਤੇ ਤੁਸੀਂ ਕਿਹਾ ਕਿ ਤੁਸੀਂ ਬਹੁਤ ਸਾਰੇ ਹਿੱਟ ਦਿੱਤੇ ਹੈ, ਉਹ ਹਿੱਟ ਦੇ ਪਿੱਛੇ ਮੇਰਾ ਹੱਥ ਨਹੀਂ ਹੈ। ਸਭ ਤੋਂ ਪਹਿਲੇ ਹੱਥ ਹੈ ਬਾਬਾ ਜੀ ਦਾ, ਦੂਸਰੇ ਨੰਬਰ ਤੇ ਹੱਥ ਹੈਗਾ ਗੁਰਮੀਤ ਜੀ ਦਾ, ਜਿਨ੍ਹਾਂ ਨੇ ਮੈਨੂੰ ਚਾਂਸ ਦਿੱਤਾ, ਕਿਉਂਕਿ ਚਾਂਸ ਬਹੁਤ ਵੱਡੀ ਗੱਲ ਹੁੰਦੀ ਹੈ। ਸਿੰਗਰਸ ਬਹੁਤ ਨੇ, ਬਹੁਤ ਸਾਰਾ ਕੰਪੀਟੀਸ਼ਨ ਹੈ, ਬਟ ਉਹਨੂੰ ਚਾਂਸ ਦੇਣਾ ਬਹੁਤ ਵੱਡੀ ਗੱਲ ਹੈ। ਇੱਕ ਉਮੀਦ ਜਗਾਉਣਾ, ਕਿਸੇ ਦੀ ਆਵਾਜ਼ ਨੂੰ ਡੰਮੀ ਰਿਕਾਰਡ ਕਰਨਾ ਵੀ ਬਹੁਤ ਵੱਡੀ ਗੱਲ ਹੈ। ਇੱਥੇ ਸਾਡੇ ਤੋਂ ਬਹੁਤ ਵੱਡੇ ਵੱਡੇ ਲੋਕ ਹੈ ਜਿਹੜੇ ਅੱਛਾ ਗਾਉਂਦੇ ਹੈ, ਸਾਰੇ ਹੀ ਅੱਛਾ ਗਾਉਂਦੇ ਹੈ, ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਲੇਕਿਨ ਉਸਨੂੰ ਪਰਖ ਕੇ ਉਹਨੂੰ ਚਾਂਸ ਦੇਣਾ, ਉਸਨੂੰ ਸਹੀ ਜਗ੍ਹਾ 'ਤੇ ਪਲੇਸਮੈਂਟ ਦੇਣੀ, ਉਹਦੇ ਲਈ thank you so much, thank you, thank you so much Gurmeet ji. ਤੇ ਮੈਂ ਗੱਲ ਕਰਾਂਗੀ ਇਸ ਪਿਕਚਰ ਦੀ। ਪਿਕਚਰ ਦਾ ਕਨਸੈਪਟ ਬਹੁਤ ਅੱਛਾ ਹੈ, ਇੱਕ ਪਿਆਰ ਵਾਲਾ ਕਨਸੈਪਟ ਹੈ। ਹੁਣੇ ਤੁਸੀਂ ਪੁੱਛ ਰਹੇ ਸੀ ਕਿ ਪਿਆਰ ਸੱਚਾ ਹੁੰਦਾ ਹੈ ਜਾਂ ਨਹੀਂ ਹੁੰਦਾ, ਤੁਸੀਂ ਇੱਕ ਲਾਈਨ ਪੁੱਛੀ ਸੀ, ਤੇ ਪਿਆਰ ਸੱਚਾ ਹੁੰਦਾ ਹੈ, ਅਟਰੈਕਸ਼ਨ ਸੱਚਾ ਨਹੀਂ ਹੁੰਦਾ। ਜਿਹੜਾ ਲਵ ਹੈ ਉਹ ਪਿਓਰ ਹੁੰਦਾ ਹੈ, ਅਟਰੈਕਸ਼ਨ ਪਿਓਰ ਨਹੀਂ ਹੁੰਦਾ। ਅਟਰੈਕਸ਼ਨ ਹੁੰਦਾ ਥੋੜ੍ਹੇ ਦਿਨ ਵਾਸਤੇ, ਲਵ ਹੁੰਦਾ ਲਾਈਫ ਟਾਈਮ ਵਾਸਤੇ। ਤੇ ਮੈਂ ਜਿੱਥੇ ਦੇਖਿਆ ਕਿ ਆਹ ਪਿਕਚਰ ਮੈਂ ਦੇਖੀ ਹੈ ਤੇ ਲਾਈਫ ਟਾਈਮ ਵਾਲਾ ਪਿਆਰ ਹੀ ਹੈ, ਅਟਰੈਕਸ਼ਨ ਵਾਲਾ ਨਹੀਂ ਹੈ। ਜ਼ਰੂਰ ਜਾਇਓ ਦੇਖਣ, ਪਿਕਚਰ ਬਹੁਤ ਅੱਛੀ ਹੈ, ਬਹੁਤ ਵਧੀਆ ਪਿਕਚਰ ਹੈ।
ਧੰਨਵਾਦ ਜੀ, ਠੀਕ ਹੈ।